ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੀ ਪੁਲਿਸ ਚੌਕੀ ਮਾਲੇਵਾਲ ਦੇ ਪਿੰਡ ਟਰਪੱਲਾ ਵਿੱਚ ਅਕਸਾਈਜ਼ ਵਿਭਾਗ ਅਤੇ ਪੁਲਿਸ ਵੱਲੋਂ ਕੀਤੀ ਗਈ ਰੇਡ ਨੂੰ ਲੈ ਕੇ ਪਿੰਡ ਵਾਸੀਆਂ ਨੇ ਪੁਲਿਸ ਚੌਕੀ ਮਾਲੇਵਾਲ ਦੇ ਇੰਚਾਰਜ ਅਤੇ ਐਕਸਾਈਜ਼ ਵਿਭਾਗ ਦੇ ਕਰਿੰਦਿਆਂ ਉੱਪਰ ਧੱਕੇਸ਼ਾਹੀ ਕਰਨ ਦੇ ਦੋਸ਼ ਲਗਾਏ ਗਏ ਹਨ, ਜਿਸ ਨੂੰ ਲੈ ਕੇ ਅੱਜ ਪਿੰਡ ਵਾਸੀਆਂ ਵੱਲੋਂ ਡੀਐਸਪੀ ਡੇਰਾ ਬਾਬਾ ਨਾਨਕ ਵਿਖੇ ਲਿਖਤੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਆਮ ਆਦਮੀ ਪਾਰਟੀ ਦੇ ਆਗੂ ਸਤਨਾਮ ਸਿੰਘ ਟਰਪੱਲਾ, ਕਿਰਤੀ ਕਿਸਾਨ ਯੂਨੀਅਨ ਦੇ ਆਗੂ ਦਿਲਬਾਗ ਸਿੰਘ ਡੋਗਰ ਅਤੇ ਬੱਬਲ ਸਿੰਘ ਨੇ ਦੱਸਿਆ ਕਿ ਬੀਤੀ 20 ਜੁਲਾਈ ਨੂੰ ਪੁਲਿਸ ਚੌਕੀ ਇੰਚਾਰਜ ਮਾਲੇਵਾਲ ਅਤੇ ਐਕਸਾਈਜ਼ ਵਿਭਾਗ ਦੇ ਕਰਿੰਦਿਆਂ ਵੱਲੋਂ ਬਿਨਾਂ ਕਿਸੇ ਸਰਚ ਵਾਰੰਟ ਦੇ ਕੁਝ ਰਿਸ਼ਤੇਦਾਰ ਘਰਾਂ ਦੀ ਤਲਾਸ਼ੀ ਲਈ ਗਈ ਅਤੇ ਘਰ ਵਿੱਚ ਪਏ ਸਮਾਨ ਦੀ ਫੋਲਾ ਫਰਾਲੀ ਕੀਤੀ ਗਈ। ਉਹਨਾਂ ਦੱਸਿਆ ਕਿ ਬੱਬਲ ਸਿੰਘ ਇੱਕ ਗੁਰਸਿੱਖ ਅਤੇ ਅੰਮ੍ਰਿਤਧਾਰੀ ਪਰਿਵਾਰ ਹੈ ਤੇ ਇਹਨਾਂ ਵੱਲੋਂ ਆਪਣੇ ਘਰ ਵਿੱਚ ਪ੍ਰੋਗਰਾਮ ਰੱਖਿਆ ਹੋਇਆ ਸੀ ਤੇ ਕੁਝ ਰਿਸ਼ਤੇਦਾਰ ਵੀ ਆਏ ਹੋਏ ਸਨ, ਪਰ ਪੁਲਿਸ ਚੌਕੀ ਮਾਲੇਵਾਲ ਦੇ ਇੰਚਾਰਜ ਅਤੇ ਐਕਸਾਈਜ਼ ਵਿਭਾਗ ਦੇ ਕਰਿੰਦਿਆਂ ਵੱਲੋਂ ਬਿਨਾਂ ਪਿੰਡ ਦੇ ਮੋਤਬਰ ਆਗੂ ਨੂੰ ਨਾਲ ਲਏ ਉਹਨਾਂ ਦੇ ਘਰ ਦੀ ਤਲਾਸ਼ੀ ਲਈ ਗਈ ਅਤੇ ਘਰ ਵਿੱਚ ਪਏ ਡੀਜ਼ਲ ਵਾਲੇ ਕੈਨਾਂ ਵਿੱਚ ਸੂਇਆਂ ਨਾਲ ਮੋਰੀਆਂ ਕੱਢ ਕੇ ਖਰਾਬ ਕੀਤਾ ਗਿਆ ਅਤੇ ਰਿਸ਼ਤੇਦਾਰਾਂ ਵਿੱਚ ਸਾਡੀ ਇੱਜ਼ਤ ਉਛਾਲੀ ਗਈ ਹੈ, ਜਿਸ ਨੂੰ ਲੈ ਕੇ ਅੱਜ ਡੀਐਸਪੀ ਡੇਰਾ ਬਾਬਾ ਨਾਨਕ ਵਿਖੇ ਲਿਖਤੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਉਹਨਾਂ ਕਿਹਾ ਕਿ ਜੇਕਰ ਸਾਨੂੰ ਜਲਦੀ ਇਨਸਾਫ ਨਾ ਮਿਲਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਪੁਲਿਸ ਚੌਕੀ ਮਾਲੇਵਾਲ ਦਾ ਘਿਰਾਓ ਕੀਤਾ ਜਾਵੇਗਾ। ਇਸ ਸੰਬੰਧੀ ਪੱਤਰਕਾਰਾਂ ਵੱਲੋਂ ਡੀਐਸਪੀ ਡੇਰਾ ਬਾਬਾ ਨਾਨਕ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਸੰਬੰਧੀ ਸਾਡੀ ਪੁਲਿਸ ਚੌਕੀ ਇੰਚਾਰਜ ਨੂੰ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਤਲਾਸ਼ੀ ਲਈ ਗਈ ਹੈ, ਪਰ ਤਲਾਸ਼ੀ ਦੌਰਾਨ ਕੋਈ ਵੀ ਚੀਜ਼ ਬਰਾਮਦ ਨਹੀਂ ਹੋਈ। Bureau report, all Punjab news.
ਸਿੰਘ ਮੇਰਾ ਨਾਂ ਜੇ।
ਕਿਹੜਾ ਪਿੰਡ ਹੈ?
ਟਰਪੱਲਾ ਜੇ।
ਕੀ ਮਾਮਲਾ ਹੈ, ਡਿਪਟੀ ਦਫ਼ਤਰ ਆਏ?
ਇਹ ਡਿਊਟੀ ਦਫ਼ਤਰ ਹੀ ਆਏ, ਸਾਡੇ ਘਰ ਕੋਲ ਐਕਸਾਈਜ਼ ਵਾਲੇ ਸ਼ਾਮੀ ਪਏ ਆ। ਅੰਮ੍ਰਿਤਧਾਰੀ ਅਸੀਂ ਪਰਿਵਾਰ ਜੀ, ਤੇ ਮੇਰੇ ਘਰਦਿਆਂ ਨੂੰ ਮਤਲਬ ਵੀ ਤੋੜ ਫੋੜ ਵੀ ਕੀਤੀ ਉਹਨੇ ਵਾਵਾ, ਤੇ ਘਰਦਿਆਂ ਨੂੰ ਦੇ ਬੋਤਲਾਂ ਸ਼ਰਾਬ ਵਾਲੀਆਂ ਸੁੰਘੋ ਤੁਸੀਂ, ਇਹਨਾਂ ਦੀ ਸ਼ਰਾਬ ਕੀ, ਅੰਮ੍ਰਿਤਧਾਰੀ ਹੈਗੇ ਨੇ ਉਹ। ਇਹ ਕਰਕੇ ਇਨਸਾਫ ਚਾਹੀਦਾ ਹੈ ਜੀ।
ਸੁਖਰਾਜ ਜੀ।
ਸੁਖਰਾਜ ਸਿੰਘ ਜੀ।
ਕਿਹੜੇ ਚੌਂਕੀ?
ਮਾਲੇ ਵਾਲੀ ਚੌਂਕੀ ਦੇ। ਇਹ ਤਲਾਸ਼ੀ ਕੀਤੀ, ਤੋੜ ਫੋੜ ਵੀ ਕੀਤੀ।
ਤੇ ਕੋਈ ਤੁਹਾਡਾ ਪੁਰਾਣਾ ਕੋਈ ਰਿਕਾਰਡ ਹੈ ਕੋਈ ਨਸ਼ੇ ਨਾਲ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਹੈ ਨਹੀਂ। ਅਜੇ ਤੱਕ ਹੋਇਆ ਨਹੀਂ।
ਕੀ ਹਰਾਸਮੈਂਟ ਕੀਤਾ ਗਿਆ ਤੁਹਾਨੂੰ?
ਹਾਂਜੀ, ਹਾਂਜੀ।
ਕੀ ਮੰਗ ਕਰਦੇ ਆ?
ਮੰਗ ਅਸੀਂ ਇਨਸਾਫ ਚਾਹੀਦਾ ਆ, ਸਸਪੈਂਡ ਚਾਹੀਦਾ।
ਤੇ ਡੀਐਸਪੀ ਦਫ਼ਤਰ ਵੱਲੋਂ ਕੀ ਆਸ਼ਵਾਸਨ ਮਿਲਿਆ ਤੁਹਾਨੂੰ?
ਉਹਦੇ ਵੱਲੋਂ ਅਸੀਂ ਅਜੇ ਆਏ ਆ, ਮਿਲੇ ਨਹੀਂ ਸਾਨੂੰ, ਦਰਖਾਸਤ ਦਿੱਤੀ।
ਕਹਿੰਦੇ ਕਾਰਵਾਈ।
ਕਾਰਵਾਈ ਆਂਦੇ ਪਾਵਾਂਗੇ ਫਿਰ।
ਅਸੀਂ ਜੀ ਅੱਜ ਪਿੰਡ ਸਾਡਾ ਟਰਪੱਲਾ ਹੈ ਤੇ ਮੈਂ ਆਮ ਆਦਮੀ ਪਾਰਟੀ ਦੇ ਮਤਲਬ ਵੱਲੋਂ ਪਿੰਡ ਦਾ ਆਗੂ ਹਾਂ, ਤੇ ਸਾਡੇ ਕੱਲ ਨੋਟਿਸ ਦੇ ਵਿੱਚ ਆਇਆ ਜੇ ਕਿ ਸਾਡੇ ਪਿੰਡ ਟਰਪੱਲਿਆਂ ਦੇ ਵਿੱਚ ਐਕਸਾਈਜ਼ ਦੀ ਰੇਡ ਹੋਈ ਹੈ ਤਕਰੀਬਨ ਕੋਈ 8 ਕੁ ਵਜੇ ਰਾਤ ਨੂੰ, ਤੇ ਬਬਲ ਸਿੰਘ ਦੇ ਘਰ ਇਹਨਾਂ ਨੇ ਰੇਡ ਕੀਤੀ ਹੈ ਤੇ ਚੌਂਕੀ ਇੰਚਾਰਜ ਏਐਸਆਈ ਸਵਰਾਜ ਨਾਲ ਸੀਗੇ।
ਤੇ ਇਹਨਾਂ ਨੇ ਮਤਲਬ ਗਲਤ ਤਰੀਕੇ ਦੇ ਨਾਲ ਰੇਡ ਕੀਤੀ ਹੈ। ਇਹ ਮਤਲਬ ਕਿ ਜਿਹੜਾ ਬਬਲ ਹੈ, ਇਹ ਵੀ ਘਰ ਮੌਜੂਦ ਨਹੀਂ ਸੀਗਾ ਤੇ ਇਹਨਾਂ ਦੀ ਫੈਮਿਲੀ ਹੀ, ਇਹਨਾਂ ਦੀਆਂ ਦੋ ਭੈਣਾਂ ਨੇ ਤੇ ਨਾਲ ਜਵਾਈ ਸੀ, ਉਹ ਘਰ ਆਏ ਸੀ। ਤੇ ਇਹਨਾਂ ਨੇ ਬਿਨਾਂ ਮਤਲਬ ਪਿੰਡ ਦੇ ਮੋਹਤਬਰ ਨੂੰ ਜਾਂ ਚੌਕੀਦਾਰ, ਸਰਪੰਚ, ਲੰਬੜਦਾਰ ਨੂੰ ਦੱਸਿਆ, ਵਿਦਆਊਟ ਲੇਡੀਜ਼ ਪੁਲਿਸ, ਜਦ ਕਿ ਘਰ ਦੇ ਵਿੱਚ ਜਨਾਨੀਆਂ ਹੀ ਸੀਗੀਆਂ। ਤੇ ਇਹਨਾਂ ਨੇ ਘਰ ਦੇ ਵਿੱਚ ਧੱਕਾਸ਼ਾਹੀ ਕਰਕੇ ਤੇ ਘਰ ਦਾ ਸਮਾਨ ਜਿਹੜਾ ਚੌਲਾਂ ਵਾਲੀ ਡਰੰਮੀ ਅਸੀਂ ਦੇਖੀ ਘਰ, ਬਾਅਦ ਚ ਇਹਨਾਂ ਨੇ ਸਾਨੂੰ ਬੁਲਾਇਆ ਤੇ ਚੌਲਾਂ ਵਾਲੀ ਡਰੰਮੀ, ਚੌਲ ਖਿਲਾਰੇ ਪਏ ਨੇ, ਫੀਡ ਵਾਲੀਆਂ ਬੋਰੀਆਂ ਹੈਗੀਆਂ, ਉਹ ਵੀ ਖਿਲਰੀਆਂ ਪਈਆਂ ਨੇ, ਮਤਲਬ ਫੋਲੀਆਂ ਇਹਨਾਂ ਨੇ। ਤੇ ਤੇਲ, ਟਰੈਕਟਰ ਦਾ ਕੰਮ ਕਰਦਾ ਇਹ ਮੁੰਡਾ। ਇਹ ਪਰਿਵਾਰ ਮਤਲਬ ਸ਼ੁਰੂ ਤੋਂ ਹੀ ਅੰਮ੍ਰਿਤਧਾਰੀ ਪਰਿਵਾਰ ਰਹੇ ਨੇ। ਇਹ ਖੁਦ ਆਪਣੀ ਜਿਹੜੀ ਹੈ ਖੇਤੀ ਦਾ ਕੰਮ ਕਰਕੇ ਤੇ ਉਹ ਕੰਮ ਕਰਦਾ ਹੈ ਆਪਣਾ ਘਰ ਦਾ ਹੀ। ਤੇ ਇਹਦੇ ਜਿਹੜੇ ਟਰੈਕਟਰ ਵਾਲੇ ਤੇਲ ਵਾਲੇ ਡਰਮ ਸੀਗੇ, ਉਹ ਵੀ ਇਹਨਾਂ ਸੁੱਟੇ ਸਾਟੇ ਨੇ। ਉਹ ਤੇ ਵੇਖੋ ਵੀ ਉਹਨਾਂ ਦੇ ਵਿੱਚ ਹੈ ਨਹੀਂ ਕੁਛ, ਤੇ ਇਹਨਾਂ ਨੇ ਸੂਏ ਸਾਏ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਕਹਿੰਦਾ ਇੱਕ can ਵੀ ਮੇਰਾ ਤੇਲ ਵਾਲਾ ਪਾਟਾ, ਜਿਹੜਾ 20 ਲੀਟਰ ਦਾ, ਉਹ ਵੀ ਪਾਟਾ ਪਿਆ, ਮੈਂ ਵੇਖਿਆ ਆ ਕੇ ਘਰ। ਤੇ ਮੌਕੇ ਤੇ ਆਣ ਕੇ ਮੈਂ ਪਿੰਡ ਦੇ ਮਤਲਬ ਮੋਹਤਬਰ ਵੱਲੋਂ ਮੈਂ ਵੀਡੀਓ ਰਿਕਾਰਡ ਕੀਤੀ ਹੈ ਤੇ ਘੱਟੋ ਘੱਟ ਕੋਈ ਸਾਰਾ ਮਹੱਲਾ ਇਕੱਠਾ ਹੋਇਆ ਸੀ ਇਹਨਾਂ ਨੇ। ਇਹ ਅੱਧਾ ਪਿੰਡ ਮੰਨ ਕੇ ਚੱਲੋ ਰਾਤ ਨੂੰ 8 ਵਜੇ ਤੋਂ ਲੈ ਕੇ ਤੇ 9 ਵਜੇ ਤੱਕ ਇਕੱਠਾ ਰਿਹਾ।
ਤੁਹਾਡੇ ਵੱਲੋਂ ਪੁੱਛਿਆ ਨਹੀਂ ਗਿਆ ਵੀ ਕੀ ਗੱਲ ਹੋਈ, ਕੀ ਕਾਰਨ? ਤੁਸੀਂ ਪਿੰਡ ਦੇ ਮੋਹਤਬਰ ਜੇ।
ਨਾ, ਸਾਨੂੰ ਕੁਝ ਪੁੱਛਿਆ ਨਹੀਂ, ਸਾਨੂੰ ਇਤਲਾਹ ਹੀ ਨਹੀਂ ਕੀਤਾ, ਅੱਜ ਤੱਕ ਨਹੀਂ ਇਤਲਾਹ ਕੀਤਾ। ਜੋ ਏਐਸਆਈ ਸੁਖਰਾਜ ਹੈ, ਇਤਲਾਹ ਕਰਕੇ ਜਾਂਦਾ ਹੀ ਨਹੀਂ। ਇਹਨਾਂ ਨੇ ਇੱਕ ਦਿਨ ਪਹਿਲਾਂ ਵੀ ਮੇਰੇ ਪਿੰਡ ਦੇ ਵਿੱਚ ਰੇਡ ਕੀਤੀ ਹੈ ਤੇ ਉਹ ਮੁੰਡਾ ਇਕੱਲਾ ਘਰ ਰਹਿੰਦਾ ਸੀ, ਉਹਦਾ ਸਮਾਨ ਵੀ ਇਹਨੇ ਕੱਢ ਕੇ ਸਾਰਾ ਜਿਹੜਾ ਵਾ ਬਾਹਰ ਖਿਲਾਰ ਆਇਆ ਕੱਪੜੇ ਨਾ। ਉਹਦੀ ਘਰ ਜਨਾਨੀ ਹੈ ਵਿਚਾਰੀ, ਉਹਨੂੰ ਵੀ ਇਹਨੇ ਮਤਲਬ ਧਮਕਾਉਂਦਾ ਡਰਾਇਆ, ਪਲਵਿੰਦਰ ਸਿੰਘ ਮੁੰਡਾ, ਤੇ ਉਹਨਾਂ ਨਾਲ ਵੀ ਇਹਨੇ ਕੰਮ ਕੀਤਾ। ਉਦੋਂ ਵੀ ਇਹਨੇ ਇਤਲਾਹ ਨਹੀਂ ਕੀਤੀ ਸਾਨੂੰ ਕਿ ਤੁਹਾਡੇ ਪਿੰਡ ਆਹ ਚੀਜ਼ ਹੈ ਤੇ ਤੁਸੀਂ ਇਹ ਇਦਾਂ ਵੀ ਆ ਕੇ ਕਰਵਾਓ। ਮੌਜੂਦ ਨਹੀਂ ਸੀ, ਇਹ ਤਾਂ ਆਪਣੇ ਪੈਲੀਆਂ 'ਚ ਕੰਮ ਕਰਨ ਡਿਆ ਸੀ।
ਤੇ ਕੋਈ ਜਿਹੜੇ ਪੰਜਾਬ ਪੁਲਿਸ ਨੇ, ਕੋਈ ਲੇਡੀਜ਼ ਪੁਲਿਸ?
ਤੇ ਕੱਲੀਆਂ ਕੋਈ ਲੇਡੀਜ਼ ਪੁਲਿਸ ਨਹੀਂ ਸੀ। ਅਸੀਂ ਇਹ ਤਾਂ ਕਹਿ ਰਹੇ ਕਿ ਉਹਨਾਂ ਦੇ ਨਾਲ ਲੇਡੀਜ਼ ਪੁਲਿਸ ਵੀ ਨਹੀਂ ਸੀ। ਤੇ ਜਿਹੜੇ ਐਕਸਾਈਜ਼ ਵਾਲੇ ਬੰਦੇ ਆਂਦੇ ਨੇ, ਉਹ ਨਸ਼ੇੜੀ ਕੋਈ ਸਿਵਲ ਡਰੈਸ ਦੇ ਵਿੱਚ ਬੰਦੇ, ਉਹ ਤੇ ਇਹਨਾਂ ਦੀ ਮਿਸਿਜ਼ ਘਬਰਾ ਗਈ ਵੀ ਮੇਰੇ ਘਰ ਪਤਾ ਨਹੀਂ ਕੌਣ ਆ ਗਏ, ਮੈਨੂੰ ਲੁੱਟਣ ਆ ਗਏ ਜਾਂ ਮੈਨੂੰ ਮਾਰਨ ਆ ਗਏ ਆ। ਬੱਚਾ ਇੱਕ ਮਾਨਸਿਕ ਹਾਲਤ ਤੋਂ ਵੀ ਵਿਚਾਰਾ ਠੀਕ ਨਹੀਂ ਗਾ, ਉਹਦਾ ਟ੍ਰੀਟਮੈਂਟ ਚੱਲ ਰਿਹਾ ਤੇ ਉਹ ਵੀ ਘਬਰਾ ਗਿਆ। ਰਾਤ ਸੂਰੀ ਬੱਚਾ ਵੀ ਨਹੀਂ ਸੁੱਤਾ ਉਹਦਾ, ਨਾ ਇਹਦੀ ਘਰ ਦੀ ਸੁੱਤੀ ਹੈ। ਫਿਰ ਪਿੰਡ ਵਾਲੇ ਆਏ, ਅਸੀਂ ਇਹਨਾਂ ਨੂੰ ਕਿਹਾ ਕੋਈ ਨਹੀਂ, ਸਵੇਰੇ। ਫਿਰ ਮੈਂ ਗੱਲ ਕੀਤੀ ਆਪਣੇ ਐਮਐਲਏ ਸਾਹਿਬ ਰੰਧਾਵਾ ਸਾਹਿਬ ਦੀ ਵੀ ਨੋਟਿਸ 'ਚ ਲਿਆਂਦਾ ਕਿ ਸਾਹਿਬ, ਇਹਨਾਂ ਨੇ ਇਸ ਤਰ੍ਹਾਂ ਇਸ ਤਰ੍ਹਾਂ ਬਿਨਾਂ ਵਿਦਆਊਟ ਇਤਲਾਹ ਕੀਤੇ ਇੱਕ ਜ਼ਿੰਮੇਵਾਰ ਇੱਜ਼ਤਦਾਰ ਪਰਿਵਾਰ ਜਿਹੜਾ ਟਰਪੱਲਿਆਂ ਦਾ, ਵੀ ਕੋਈ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਨਹੀਂਗਾ ਪਿੱਛੇ ਅੱਜ ਤੱਕ, ਉਹਨਾਂ ਦੇ ਘਰ ਬਿਨਾਂ ਇਤਲਾਹ ਕੀਤੇ ਗੈਰ ਹਾਜ਼ਰ ਘਰ ਦਾ ਮੋਹਤਬਰ ਜਿਹੜਾ ਬੰਦਾ ਹੈ, ਲੇਡੀਜ਼ ਪ੍ਰੈਜ਼ੈਂਟ ਨੇ, ਉਹਨਾਂ ਦੇ ਇਹਨਾਂ ਨੇ ਸਾਹਮਣੇ ਧੱਕਾਸ਼ਾਹੀ ਕਰਕੇ ਬੰਦਿਆਂ ਨੇ ਤੇ ਉਹਨਾਂ ਨੂੰ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਬੜੀ ਹੀ ਮਤਲਬ ਮਾੜੀ ਘਟਨਾ ਹੈ। ਪੁਲਿਸ ਪ੍ਰਸ਼ਾਸਨ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਤੇ ਹੁਣ ਜੇ ਆਪਣਾ ਦਰਖਾਸਤ ਵਗੈਰਾ ਦਿੱਤੀ, ਮੰਗ ਪੱਤਰ ਗ੍ਰਾਮ ਸਭਾ ਨੇ ਪਿੰਡ ਦੇ ਵਿੱਚੋਂ ਸਾਰਿਆਂ ਨੇ ਕੱਲ੍ਹ ਸਾਈਨ ਕੀਤੇ ਆ ਤੇ ਅਸੀਂ ਇਹਨਾਂ ਨੂੰ ਕਿਹਾ ਹੈ ਕਿ ਸਾਨੂੰ ਇਹ ਬਣਦਾ ਇਨਸਾਫ ਚਾਹੀਦਾ ਵਾ, ਕਿਉਂਕਿ ਇਹਨਾਂ ਦਾ ਪਰਿਵਾਰ, ਇਹਦੀਆਂ ਭੈਣਾਂ ਆਈਆਂ, ਇਹ ਘਰ ਪ੍ਰੋਗਰਾਮ ਹੈ ਪਿੰਡ, ਇਹਨਾਂ ਦੇ ਡੈਥ ਹੋਈ ਸੀ ਤੇ ਉਹਨਾਂ ਦੇ ਘਰ ਰਿਸ਼ਤੇਦਾਰ ਆਏ ਹੋਏ ਸੀ, ਉਹਨਾਂ ਤੇ ਜ਼ਿਆਦਾ ਗੱਲ ਹੋਣ ਕਰਕੇ ਵੀ ਸਾਰੇ ਕਹਿ ਰਹੇ ਆ ਕਿ ਇਹ ਕਿਉਂ ਇਸ ਤਰ੍ਹਾਂ ਤੁਹਾਡੇ ਪਿੰਡ ਦੇ ਵਿੱਚ ਇਹ ਕਾਰਵਾਈ ਹੋ ਰਹੀ ਹੈ। ਮਤਲਬ ਇਹਨਾਂ ਦਾ ਜਿਹੜਾ ਕੰਮ ਹੀ ਵੇਖੋ, ਪਿੰਡ ਦੀ ਇੱਜ਼ਤ ਇਕੱਲੀ ਰਹਿਣੀ ਸੀ ਟਰਪੱਲਿਆਂ ਦੇ ਵਿੱਚ, ਚਲੋ ਮੰਨਦੇ ਅਸੀਂ ਇਹਦੀ ਗੱਲ। ਹੁਣ ਰਿਸ਼ਤੇਦਾਰ ਆਏ ਹੋਏ ਸਾਰੇ ਤੇ ਰਿਸ਼ਤੇਦਾਰ ਜਿੱਥੋਂ ਜਿੱਥੋਂ ਦੇ ਵੀ ਰਿਸ਼ਤੇਦਾਰ ਨੇ, ਉਹਨਾਂ ਨੇ ਸਾਰੇ ਪਿੰਡਾਂ ਦੇ ਵਿੱਚ ਇਹ ਚੀਜ਼ ਪਤਾ ਲੱਗਾ ਤੇ ਮੇਰੇ ਪਿੰਡ ਦੀ ਬਹੁਤ ਵੱਡੀ ਇਹ ਬਦਨਾਮੀ ਹੈ। ਤੇ ਮੈਂ ਪਿੰਡ ਵੱਲੋਂ ਵੀ ਮਤਲਬ ਪੰਜਾਬ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਵਾਂ ਕਿ ਇਹ ਸੁਖਰਾਜ ਸਿੰਘ ਏਐਸਆਈ ਜਿਹੜਾ ਉਹਨਾਂ ਨੇ ਕੀਤਾ ਕੰਮ, ਇਹ ਗਲਤ ਕੀਤਾ ਹੈ ਤੇ ਇਹਨੂੰ ਜਿਹੜਾ ਵਾ ਸਾਡੇ ਪਿੰਡ ਨੂੰ ਇਨਸਾਫ ਮਿਲਣਾ ਚਾਹੀਦਾ। ਅਗਲੀ ਰਣਨੀਤੀ ਇਹ ਹੈ, ਫਿਰ ਅਸੀਂ ਚੌਂਕੀ ਜਿਹੜੀ ਅਸੀਂ ਧਰਨਾ ਲਾਵਾਂਗੇ, ਅਸੀਂ ਪੁਲਿਸ ਪ੍ਰਸ਼ਾਸਨ ਤੱਕ ਜਾਵਾਂਗੇ, ਅਸੀਂ ਸ਼ੁਰੂਆਤ ਕਰਾਂਗੇ ਜਿੰਨੇ ਸਾਡੇ ਨਾਲ ਗੈਰ ਕਾਨੂੰਨੀ ਕੰਮ ਕੀਤਾ ਹੈ। ਮਾਲੇਵਾਲ ਚੌਂਕੀ ਧਰਨਾ ਲੱਗੇਗਾ, ਉਸ ਤੋਂ ਬਾਅਦ ਬਣਦੀ ਕਾਰਵਾਈ ਅਸੀਂ ਜੋ ਵੀ ਲੈ ਕੇ ਆ ਕਾਨੂੰਨ ਦੇ ਵਿੱਚ ਰਹਿ ਕੇ ਅਸੀਂ ਕਾਰਵਾਈ ਅੱਗੇ ਪਾਵਾਂਗੇ।
ਆਇਆ ਜੀ, ਮੈਂ ਦਿਲਬਾਗ ਸਿੰਘ, ਪਿੰਡ ਡੋਗਰ, ਕਿਰਤੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਪ੍ਰਧਾਨ। ਤੇ ਬੇਨਤੀ ਹੈ ਵੀ ਇਹ ਮੇਰੀ ਇਕਾਈ ਪਿੰਡ ਤੜਪੱਲਿਆਂ ਤੋਂ ਇਕਾਈ ਦੇ ਮੈਂਬਰ ਨੇ ਸਾਰੇ ਹੀ। ਤੇ ਇਸ ਕਰਕੇ ਮੈਂ ਇੱਕ ਜਦੋਂ ਰਾਤੀ ਮੈਨੂੰ 8 ਵਜੇ ਫੋਨ ਆਇਆ ਵੀ ਆਹ ਗੱਲ ਹੋਈ ਆ, ਮੈਂ ਸੁਖਰਾਜ ਸਿੰਘ ਨੂੰ ਫੋਨ ਲਾਇਆ। ਮੈਂ ਕਿਹਾ ਇਹ ਮੇਰੀ ਇਕਾਈ ਦੇ ਪ੍ਰਧਾਨ ਨੇ, ਇਹਨਾਂ ਦੇ ਘਰ ਤੇ ਕੋਈ ਨਸ਼ਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਤੂੰ ਇਹ ਰੇਡ ਕਿਉਂ ਕੀਤਾ? ਤੇ ਉਹ ਆਂਦਾ, ਮੈਂ ਪ੍ਰਧਾਨ ਜੀ ਬਾਹਰ ਆ ਗਿਆ। ਮੈਂ ਕਿਹਾ ਚਲੋ ਆ ਗਿਆ, ਠੀਕ ਆ। ਬਾਅਦ ਦੇ ਵਿੱਚ ਪਿੰਡ ਨੇ ਸਾਰਾ ਮਸਲਾ ਕੀਤਾ, ਨਾਲ ਮੈਨੂੰ ਸੱਦਿਆ। ਇਹ ਚੌਂਕੀ ਬੀਬੀਆਂ ਵੀ ਕਾਫੀ ਸੀ, ਇਹ ਚੌਂਕੀ ਅੱਜ ਧਰਨਾ ਲਾਉਣ ਨੂੰ ਤਿਆਰੀ ਸੀ। ਅਸੀਂ ਆਖਿਆ ਵੀ ਧਰਨਾ ਬਿਲਕੁਲ ਲਾਵਾਂਗੇ, ਪਰ ਪਹਿਲੋਂ ਅਸੀਂ ਵੱਡੇ ਅਫਸਰਾਂ ਕੋਲ ਇਨਸਾਫ ਲਈਏ ਵੀ ਸਾਨੂੰ ਕੀ ਇਨਸਾਫ ਦੇ ਰਹੇ ਆ। ਜੇ ਸਾਨੂੰ ਇੱਥੋਂ ਕੋਈ ਇਨਸਾਫ ਨਾ ਮਿਲਿਆ ਤੇ ਫਿਰ ਇਹਦੇ ਸਟੈਪ ਅਸੀਂ ਅਗਲਾ ਫਿਰ ਬਾਅਦ ਦੇ ਵਿੱਚ ਫਿਰ ਧਰਨੇ ਦਾ ਚੁੱਕਾਂਗੇ, ਚਾਹੇ ਹੋਰ ਕੋਈ ਤਾਂ ਦਾ ਚੁੱਕਾਂਗੇ, ਇਹਦਾ ਕਾਰਵਾਈ ਅਸੀਂ ਕੀਤੀ ਜਾਵੇਗੀ। ਪਰ ਇਹ ਆ ਵੀ ਇਹਨੂੰ ਇਨਸਾਫ ਮਿਲਣਾ ਚਾਹੀਦਾ ਜ਼ਰੂਰੀ। ਜੇ ਇਨਸਾਫ ਨਾ ਮਿਲਿਆ ਤੇ ਇਹਦਾ ਅਗਾਂਹ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ।